ਲੋਕਾਂ ਵੱਲੋਂ ਬਹੁਤ ਵੱਡੀ ਜਿੱਤ ਦਿੱਤੀ ਗਈ ਹੈ। ਮੈਂ ਲੋਕਾਂ ਦਾ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ, ਇਸ ਗੁਰੂ ਨਗਰੀ ਦਾ, ਇਸ ਗੁਰੂ ਨਗਰ ਪਵਿੱਤਰ ਸ਼ਹਿਰ ਦੇ ਜਿਹੜੀ ਸੰਗਤ ਹੈ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਰੱਖਿਆ ਔਰ ਮੈਨੂੰ ਤੀਸਰੀ ਵਾਰ ਮੌਕਾ ਦਿੱਤਾ ਇਸ ਨਗਰੀ ਦੀ ਸੇਵਾ ਕਰਨ ਦਾ। ਮੈਂ ਸਭਨਾਂ ਨੂੰ ਯਕੀਨ ਦਿਵਾਉਣਾ ਕਿ ਇਸ ਨਗਰੀ ਦੇ ਕੰਮ ਉਸੇ ਆਧਾਰ ਤੇ ਕੀਤੇ ਜਾਣਗੇ, ਅੱਗੇ ਨਾਲੋਂ ਵੱਧ ਵਧੀਆ ਤਰੀਕੇ ਨਾਲ ਕਰਾਂਗੇ। ਔਰ ਜਿਹੜੇ ਵੀ ਨੌ ਲੱਖ ਵੋਟਰ ਜਿਨ੍ਹਾਂ ਵੋਟ ਪਾਈ ਹੈ, ਭਾਵੇਂ ਕਿਸੇ ਪਾਰਟੀ ਨੂੰ ਪਾਈ ਹੈ, ਮੈਂ ਉਹਨਾਂ ਨੂੰ ਖੁੱਲ੍ਹੇ ਦਿਲ ਨਾਲ ਕਹਿੰਦਾ ਕਿ ਜਿਹੜਾ ਵੀ ਕੰਮ ਹੋਵੇ ਮੈਨੂੰ ਦੱਸੋ, ਮੈਂ ਤੁਹਾਡੇ ਸਾਰੇ ਕੰਮ ਕਰੂੰਗਾ।
ਸਰ, ਪੂਰੇ ਪੰਜਾਬ ਦੇ ਵਿੱਚ ਸੱਤ ਸੀਟਾਂ ਮਿਲੀਆਂ ਨੇ ਕਾਂਗਰਸ ਨੂੰ।
ਉਹ ਬ- ਬ- ਵਿਸ਼ਵਾਸ ਕੀਤਾ ਲੋਕਾਂ ਨੇ ਕਾਂਗਰਸ। ਬਿਲਕੁਲ ਤੀਜੀ ਵਾਰ ਲੋਕਾਂ ਨੇ ਮੇਰੇ ਵਿਸ਼ਵਾਸ ਪ੍ਰਗਟਾਇਆ ਔਰ ਮੈਂ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜਾ ਵੀ ਤੁਸੀਂ ਮਨ ਵਿਸ਼ਵਾਸ ਮੇਰੇ 'ਚ ਕੀਤਾ, ਮੈਂ ਉਹਦੇ ਪ- ਪੂਰਨ ਮੈਂ ਪੂਰਨ ਤੌਰ ਤੇ ਉਹਦੇ ਖਰਾ ਉਤਰਾਂਗਾ। ਔਰ ਨੌ ਲੱਖ ਵੋਟਰ ਜਿਨ੍ਹਾਂ ਨੇ ਵੋਟਾਂ ਪਾਈਆਂ ਔਰ ਬਾਕੀ ਵੀ ਲੋਕ ਜਿਨ੍ਹਾਂ ਨੇ ਕੁਛ ਦੋ ਤਾਕਤਾਂ ਸੀ, ਇੱਕ ਰਾ- ਕੇਂਦਰ ਦੀ ਸਰਕਾਰ ਸੀ, ਇੱਕ ਮੌਜੂਦਾ ਰਾਜ ਸਰਕਾਰ ਸੀ, ਤੇ ਉਹਨਾਂ ਕੋਲ ਦੋਵਾਂ ਕੋਲ ਤੰਤਰ ਬਹੁਤ ਵੱਡਾ ਹੁੰਦਾ ਤੇ ਜਿਹੜੇ ਤੇਰਾਂ ਜ਼ੀਰੋ ਤਿੰਨ 'ਤੇ ਰਹਿ ਗਏ ਨੇ। ਸੋ ਕਈ ਵਾਰ ਬੰਦਾ ਨਾ ਲੋੜ ਤੋਂ ਵੱਡੀਆਂ ਗੱਲਾਂ ਕਰਦਾ ਹੈ ਤੇ ਉਹ ਲੋਕ ਜਿਹੜੇ ਆ, ਲੋਕ ਦੀ ਤਾਕਤ ਬਹੁਤ ਵੱਡੀ ਹੁੰਦੀ, ਲੋਕ ਧਰਤੀ ਵਿਖਾ ਦਿੰਦੇ। ਮੇਰਾ ਮੰਨਣਾ ਕਿ ਧਰਤੀ ਵਿਖਾਈ।
ਮਾਇਨੇ ਕੀ ਰੱਖਦੀ ਹੈ, ਤੀਸਰੀ ਵਾਰ ਲਗਾਤਾਰ ਪਾਰਲੀਮੈਂਟ 'ਚ ਪਹੁੰਚ
ਮਾਇਨੇ ਇਸ ਗੱਲ ਤੇ ਰੱਖਦੀ ਹੈ ਕਿ ਲੋਕ ਕੰਮ ਕਰਨ ਵਾਲੇ ਲੋਕ ਬੰਦੇ ਨੂੰ ਤਰਜੀਹ ਦਿੰਦੇ ਆ, ਜਿਹੜਾ ਸੈਕੂਲਰ ਸੋਚ ਨਾਲ ਚੱਲਦਾ, ਜਿਹੜਾ ਸਾਰਿਆਂ ਦੇ ਕੰਮ ਕਰਦਾ ਹੈ, ਜਾਤ ਪਾਤ ਵਰਗਾਂ ਦੇ ਉੱਤੇ ਉੱਠ ਕੇ ਗੱਲ ਕਰਦਾ ਹੈ। ਜਿਹੜੇ ਲੋਕ ਧਰਮਾਂ ਦੀ ਰਾਜਨੀਤੀ ਕਰਦੇ ਸੀ, ਵਰਗਾਂ ਦੀ ਰਾਜਨੀਤੀ ਕਰਦੇ ਸੀ, ਉਹਨਾਂ ਵਾਸਤੇ ਇਹ ਬੜਾ ਵੱਡਾ ਇੱਕ ਸਬਕ ਆ। ਉਹਨਾਂ ਨੂੰ ਸਹੀ ਮਾਇਨੇ 'ਚ ਲੋਕਾਂ ਦੇ ਵਿਕਾਸ ਦੇ ਕੰਮ ਕਰਨੇ ਚਾਹੀਦੇ, ਉਹਦੀ ਉਹਦਾ ਉਹਦਾ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਲੋਕ ਚੁਣੇ ਆ, ਕਿਸੇ ਧਰਮ ਜਾਂ ਕਿਸੇ ਵਿਸ਼- ਵਿਸ਼ੇਸ਼ ਵਰਗ ਨੂੰ ਅੱਗੇ ਨਹੀਂ ਲਿਜਾਣਾ। ਅਸੀਂ ਅਸੀਂ ਸਮੁੱਚਿਆਂ ਦਾ ਵਿਕਾਸ ਕਰਨਾ ਹੈ, ਪਰ ਜਿਹੜੇ ਵਰਗਾਂ ਨਾਲ ਜੁੜੇ ਸੀ, ਧਰਮਾਂ ਨਾਲ ਜੁੜੇ ਸੀ, ਅੱਜ ਉਹ ਤੁਸੀਂ ਵੇਖ ਲਓ ਕਿੱਥੇ ਗਏ ਨੇ।
ਸੋ ਅੱਜ ਤੁਸੀਂ ਦੇਖਿਆ ਕਿ ਜਿਹੜਾ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੀ ਜਿਹੜੀ ਕਾਊਂਟਿੰਗ ਹੈ, ਉਹ ਮੁਕੰਮਲ ਕਰ ਲਈ ਗਈ ਹੈ ਤੇ ਇਸ ਪਾਰਲੀਮੈਂਟਰੀ ਕਨਸਟੀਟੂਐਂਸੀ ਸ੍ਰੀ ਗੁਰਜੀਤ ਸਿੰਘ ਔਜਲਾ ਜੀ ਨੂੰ ਵਿਨਰ ਡਿਕਲੇਅਰ ਕੀਤਾ ਹੈ। ਉਹ ਚਾਲੀ ਹਜ਼ਾਰ ਤਿੰਨ ਸੌ ਇੱਕ ਵੋਟਾਂ ਤੋਂ ਜਿਹੜੇ ਆ ਫਾਈਨਲੀ ਵਿਜੇ ਡਿਕਲੇਅਰ ਹੋਏ ਨੇ ਐਂਡ ਉਹਨਾਂ ਨੂੰ ਰੀਸੈਂਟਲੀ ਅਸੀਂ ਸਰਟੀਫਿਕੇਟ ਆਫ ਇਲੈਕਸ਼ਨ ਉਹਨਾਂ ਨੂੰ ਪਰਸਨਲੀ ਇੱਥੋਂ ਆਰ ਬਤੌਰ ਰਿਟਰਨਿੰਗ ਅਫਸਰ ਮੈਂ ਜਾਰੀ ਕੀਤਾ ਜੀ। ਬਿਲਕੁਲ ਸ਼ਾਂਤੀਪੂਰਵਕ ਹੋਈ। ਇੱਥੇ ਤੁਸੀਂ ਦੇਖਿਆ ਹੈ ਵੀ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲੇ ਇੱਕ ਇੱਕ ਵਾਰਦਾਤ ਹੋਈ ਸੀਗੀ, ਉਹ ਇੱਕ ਦਿਨ ਪਹਿਲਾਂ ਹੋਈ ਸੀਗੀ ਲੱਖੋਵਾਲ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈ ਇਲੈਕਸ਼ਨ ਦਾ ਪ੍ਰੋਸੈਸ ਕੰਪਲੀਟਲੀ ਸ਼ਾਂਤੀਮਈ ਰਿਹਾ। ਤਾਂ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਦਾ ਬੜਾ ਧੰਨਵਾਦੀ ਹਾਂ, ਮੀਡੀਆ ਦਾ, ਸਾਰੇ ਸਟੇਕ ਹੋਲਡਰਸ ਦਾ, ਵਧੀਆ ਵੀ ਉਹ and Election Commission of India ਨੇ ਵੀ ਅਪਰੀਸ਼ੀਏਟ ਕੀਤਾ ਵੀ ਪੰਜਾਬ ਦੇ ਵਿੱਚ ਓਵਰਆਲ ਇਲੈਕਸ਼ਨ ਬੜੇ ਸ਼ਾਂਤੀਪੂਰਨ ਰਹੇ ਐਂਡ ਜਿਹੜਾ ਰਿਜ਼ਲਟ ਅਪਡੇਸ਼ਨ ਹੈ, ਉਹ ਵੀ ਪੰਜਾਬ ਦਾ ਬੜਾ ਫਾਸਟ ਰਿਹਾ ਐਂਡ ਕਾਊਂਟਿੰਗ ਪ੍ਰੋਸੈਸ ਵੀ ਜਿਹੜਾ ਅੱਜ ਹੈ ਤਕਰੀਬਨ ਸਾਰੀ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਦੇ ਵਿੱਚ ਬੜੇ ਚੰਗੇ ਤਰੀਕੇ ਨਾਲ ਆਲਮੋਸਟ ਫਾਈਨਲਾਈਜ਼ ਹੋ ਗਿਆ।